ਪੰਜਾਬ ਸੂਬਾ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਅੰਡਰ ਆਇਆ ਹੋਇਆ। ਤਾਂ ਸਵੇਰੇ ਤਸਵੀਰਾਂ ਤੁਹਾਨੂੰ ਰੋਪੜ ਦੇ ਸਤਲੁਜ ਦਰਿਆ ਦੀਆਂ ਵੀ ਦਿਖਾਈਆਂ ਨੇ। ਤਾਂ ਇਸ ਵੇਲੇ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਵਿੱਚ ਅਸੀਂ ਮੌਜੂਦ ਹਾਂ। ਤਾਂ ਤਸਵੀਰਾਂ ਇੱਥੇ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੇ ਮੰਤਰੀ ਵੱਖ-ਵੱਖ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਮੌਕੇ ਤੇ ਮੌਜੂਦ ਹਨ, ਤਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਇਸ ਵੇਲੇ ਆਪਣੇ ਹਲਕੇ ਦੇ ਵਿੱਚ ਖੁਦ ਜ਼ਮੀਨੀ ਪੱਧਰ ਉੱਤੇ ਇਹ ਉੱਤਰ ਕੇ ਜਿਹੜਾ ਰਾਹਤ ਕਾਰਜਾਂ ਦੇ ਵਿੱਚ ਮੌਜੂਦ। ਬੈਂਸ ਸਾਹਿਬ ਨਾਲ ਗੱਲ ਕਰਾਂਗੇ। ਬੈਂਸ ਸਾਹਿਬ, ਇਸ ਬੈਂਸ ਸਾਹਿਬ ਇਸ ਵੇਲੇ ਜੇ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਹੜ੍ਹਾਂ ਨੂੰ ਲੈ ਕੇ ਕੀ ਸਥਿਤੀ ਹੈਗੀ ਹੈ?
ਲਗਾਤਾਰ ਬਰਸਾਤ ਹੋਣ ਕਰਕੇ ਕਾਫੀ ਨੁਕਸਾਨ ਹੋਇਆ ਜੀ। ਕਈ ਪਿੰਡਾਂ 'ਚ ਪਾਣੀ ਆਇਆ, ਕਈ ਪਿੰਡਾਂ ਦੀ ਕਨੈਕਟੀਵਿਟੀ ਟੁੱਟ ਗਈ, ਕਈ ਪਿੰਡਾਂ ਦੇ ਟੋਬੇ ਓਵਰਫਲੋ ਹੋ ਗਏ, ਘਰਾਂ 'ਚ ਪਾਣੀ ਆ ਗਿਆ। ਪਰ ਜਿਹੜਾ ਸਭ ਤੋਂ ਵੱਡਾ ਖਤਰਾ ਇਹ ਹੈ ਕਿ ਜਿਹੜੇ ਸਾਡੇ ਨਹਿਰ ਦੇ ਬ੍ਰੀਚਿਸ, ਸਤਿ ਸ਼੍ਰੀ ਅਕਾਲ, ਜਿਹੜੇ ਸਾਡੇ ਨਹਿਰ ਦੇ ਬ੍ਰੀਚ ਹੈ, ਜੇਕਰ ਇਹ ਅਸੀਂ ਨਾ ਮੌਕੇ ਤੇ ਸਾਂਭੀਏ ਤਾਂ ਕਈ ਪਿੰਡਾਂ ਦੇ ਪਿੰਡਾਂ ਦਾ ਨਾਮੋ ਨਿਸ਼ਾਨ ਮਿਟ ਜਾਣਾ। ਤਾਂ ਇਹਦੇ ਤੇ ਜ਼ੋਰ ਲੱਗਿਆ ਹੋਇਆ, ਸਵੇਰ ਦੇ ਲੱਗੇ ਹੋਏ ਆ। ਕਾਫੀ ਹੁਣ ਜਿਹੜਾ ਮਾਹੌਲ ਹੈ ਮੌਕੇ ਕਬਜ਼ੇ 'ਚ, ਕਾਬੂ 'ਚ ਹੈ ਤੇ ਇਹਨੂੰ ਹੋਰ ਜਿਹੜਾ ਲੱਗੀ ਹੋਈ ਟੀਮਾਂ ਲੱਗੀਆਂ ਸਾਡੀਆਂ।
ਜੇਕਰ ਭਾਖੜਾ ਦੀ ਗੱਲ ਕਰੀਏ ਤਾਂ ਰੋਪੜ ਜ਼ਿਲ੍ਹਾ ਕਿਉਂਕਿ ਬਿਲਕੁਲ ਭਾਖੜੇ ਦੇ ਪਾਣੀ ਦੇ ਉੱਪਰ ਹੀ ਡਿਪੈਂਡ ਕਰਦਾ, ਦੋ ਹਜ਼ਾਰ ਤੇਈ 'ਚ ਵੀ ਇਸੇ ਤਰ੍ਹਾਂ ਹੜ੍ਹ ਦੀ ਸਥਿਤੀ ਬਣੀ ਸੀ, ਤਾਂ ਭਾਖੜਾ ਦੇ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋ ਪਈ ਹੈ ਕਿ?
ਲਗਾਤਾਰ ਲਗਾਤਾਰ ਗੱਲਬਾਤ ਚੱਲ ਰਹੀ ਹੈ ਤੇ ਬਸ ਇਹੀ ਹੈ ਕਿ ਅਗਲੇ ਦੋ ਜਿਹੜੇ ਦਿਨ ਹੈ ਉਹ ਕ੍ਰਿਟੀਕਲ ਹੈ। ਜਿਵੇਂ ਹੁਣ ਚਾਰ ਪੰਜ ਘੰਟੇ ਤੋਂ ਬਰਸਾਤ ਰੁਕੀ ਹੈ।
ਤਾਂ ਪੰਜਾਬ ਦੇ ਸਿੱਖਿਆ ਮੰਤਰੀ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਖੁਦ ਮੌਕੇ ਤੇ ਮੌਜੂਦ ਨੇ। ਤਾਂ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ, ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਜਿਹੜਾ ਸਿਵਲ ਪ੍ਰਸ਼ਾਸਨ ਹੈ, ਤਾਂ ਡੀਐਸਪੀ ਅਜੇ ਸਿੰਘ ਵੀ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਗੱਲ ਕਰੀ। ਡੀਐਸਪੀ ਸਾਹਿਬ, ਕਿਉਂਕਿ ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਤੇ ਕੀ ਕਹਿਣਾ ਚਾਹੋ, ਕਿਉਂਕਿ ਪੈਨਿਕ ਵੀ ਕਿਤੇ ਨਾ ਕਿਤੇ ਕ੍ਰੀਏਟ ਹੋ ਰਿਹਾ, ਤਾਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਅਪੀਲ ਕਰਦਾ ਜੀ, ਕੋਈ ਅਫਵਾਹ ਦੇ ਉੱਤੇ ਬਿਲਕੁਲ ਵੀ ਯਕੀਨ ਨਾ ਕਰੋ। ਇੱਥੇ ਜਿਹੜਾ ਪਿਆ ਸੀਗਾ ਤੁਹਾਡੇ ਸਾਹਮਣੇ ਹੈਗਾ, ਅਸੀਂ ਸਵੇਰ ਤੋਂ ਡਟ ਗਏ ਸੀਗੇ ਇੱਥੇ ਤੇ ਹੁਣ ਸਿਚੁਏਸ਼ਨ ਠੀਕ ਹੈ। ਮਹਾਰਾਜ ਨੇ ਵੀ ਕਿਰਪਾ ਕੀਤੀ ਹੋਈ ਹੈ, ਬਾਰਿਸ਼ ਨਹੀਂ ਪੈ ਰਹੀ ਤੇ ਮੈਨੂੰ ਲੱਗਦਾ ਕਿ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਇਹਨੂੰ ਅਸੀਂ ਕਾਫੀ ਹੱਦ ਤੱਕ ਠੀਕ ਕਰ ਦਾਂਗੇ।
ਜੇਕਰ ਕੋਈ ਪੈਨਿਕ ਕ੍ਰੀਏਟ ਹੁੰਦਾ ਜਾਂ ਗਲਤ ਅਫਵਾਹ ਫੈਲਾਉਂਦਾ ਸੋਸ਼ਲ ਮੀਡੀਆ ਤੇ, ਕਾਰਵਾਈ ਕੀਤੀ ਜਾਵੇਗੀ ਉਸ ਵਿਅਕਤੀ ਤੇ?
ਹਾਂ, ਬਿਲਕੁਲ ਜੀ, ਬਿਲਕੁਲ। ਕੋਈ ਵੀ ਸੋਸ਼ਲ ਮੀਡੀਆ ਤੇ ਇਦਾਂ ਦੀ ਕੋਈ ਪੋਸਟ ਪਾਉਂਦਾ ਤੇ ਆਪਾਂ ਉਹਨੂੰ ਬਿਲਕੁਲ ਉੱਤੇ ਕਾਰਵਾਈ ਕਰਾਂਗੇ ਜੀ।
ਤਾਂ ਇਹ ਸਨ ਡੀਐਸਪੀ ਅਜੇ ਜਿਹੜੇ ਮੌਕੇ ਤੇ ਮੌਜੂਦ ਨੇ। ਇੱਕ ਵਾਰੀ ਤਸਵੀਰਾਂ ਦੇਖ ਲਓ ਕਿ ਜਿਹੜੇ ਇਹ ਪਿੰਡ ਦੇ ਨਾਲ ਨਾਲ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਮੌਜੂਦ ਨੇ। ਲਗਾਤਾਰ ਜਿਹੜੀ ਵ੍ਰਿਕਸ਼ਾਂ, ਜਿਹੜੇ ਰੁੱਖ ਨੇ, ਉਹਨਾਂ ਦੀ ਕਟਾਈ ਕੀਤੀ ਜਾ ਰਹੀ ਹੈ। ਤਾਂ ਹਰਜੋਤ ਬੈਂਸ ਜਿਹੜੇ ਸਿੱਖਿਆ ਮੰਤਰੀ ਨੇ ਪੰਜਾਬ ਦੇ, ਉਹ ਵੀ ਮੌਕੇ ਉੱਤੇ ਮੌਜੂਦ ਨੇ। ਤਾਂ ਪਿੰਡ ਵਾਸੀ ਵੀ ਜਿਹੜੇ ਮੌਜੂਦ ਨੇ।
ਤਸਵੀਰਾਂ ਇੱਕ ਪਾਸੇ ਜਿਹੜੀ ਇਹ ਹਾਈਡਲ ਨਹਿਰ ਹੈਗੀ ਆ, ਜਿਹੜੀ ਬੀਬੀਐਮਬੀ ਤੋਂ ਜਿਹੜੀ ਨਿਕਲਦੀ ਆ, ਤਾਂ ਉਸ ਨੂੰ ਕਿਉਂਕਿ ਇਹ ਪਾੜ ਪੈ ਚੁੱਕਿਆ ਸੀ, ਉਸ ਨੂੰ ਪੂਰਨ ਦੇ ਵਿੱਚ ਲਗਾਤਾਰ ਜਿਹੜਾ ਪ੍ਰਸ਼ਾਸਨ ਹੈਗਾ, ਇਹ ਮੰਤਰੀ ਨੇ ਜਾਂ ਪਿੰਡ ਵਾਸੀ ਨੇ, ਉਹ ਇੱਥੇ ਜੁਟੇ ਹੋਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਜਿਹੜੇ, ਕਿਉਂਕਿ ਅਕਸਰ ਜੇਕਰ ਹੜ੍ਹ ਵਰਗੀ ਸਥਿਤੀ ਪੈਦਾ ਹੁੰਦੀ ਆ ਤਾਂ ਸਭ ਤੋਂ ਪਹਿਲਾਂ ਜਿਹੜਾ ਨੁਕਸਾਨ ਉਹ ਖੇਤਾਂ ਨੂੰ ਹੋਵੇਗਾ। ਤਾਂ ਬਿਲਕੁਲ ਨਾਲ ਲੋਕਾਂ ਦੇ ਖੇਤ ਵੀ ਮੌਜੂਦ ਨੇ, ਬਜ਼ੁਰਗ ਹੋਣ, ਬੱਚੇ ਹੋਣ, ਉਹ ਵੀ ਇੱਥੇ ਜਿਹੜੇ ਪਹੁੰਚੇ ਹੋਏ ਨੇ। ਜੇਕਰ ਲੰਗਰ ਦੀ ਗੱਲ ਕੀਤੀ ਜਾਵੇ ਤਾਂ ਲੰਗਰ ਵੀ ਲਗਾਤਾਰ ਜਾਰੀ ਹੋ ਜਾਰੀ ਹੈਗਾ ਤੇ ਪਾਣੀ ਵੀ ਜਿਹੜਾ ਕਿਤੇ ਨਾ ਕਿਤੇ ਲਗਾਤਾਰ ਇੱਥੇ ਸੇਵਾ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਜਿਹੜੇ ਟਰੈਕਟਰ ਭਰ ਕੇ ਮਿੱਟੀ ਦੇ, ਉਹ ਵੀ ਇਸ ਜਿਹੜਾ ਪਾੜ ਪਿਆ ਉਸ ਨੂੰ ਪੂਰਨ ਦੇ ਵਿੱਚ ਸਹਿਯੋਗ ਦੇ ਰਹੇ ਨੇ। ਤਾਂ ਇੱਕ ਪਾਸੇ ਜਿੱਥੇ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਮੰਤਰੀ ਸਾਰੇ ਮੌਕੇ ਤੇ ਮੌਜੂਦ ਨੇ, ਤਾਂ ਦੂਜੇ ਪਾਸੇ ਸਿੱਖਿਆ ਮੰਤਰੀ, ਉਹਨਾਂ ਦੇ ਤੁਸੀਂ ਕੱਪੜਿਆਂ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵੇਲੇ ਜਿਹੜੇ ਉਹ ਜ਼ਮੀਨੀ ਪੱਧਰ ਉੱਤੇ ਉੱਤਰ ਕੇ ਆਪਣੇ ਕੰਮ ਦੇ ਵਿੱਚ ਮਸਰੂਫ ਨਜ਼ਰ ਆ ਰਹੇ ਹਨ। ਤਾਂ ਇਹ ਤਸਵੀਰਾਂ ਲਗਾਤਾਰ ਰੂਪਨਗਰ ਜ਼ਿਲ੍ਹੇ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਜੇਕਰ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਦੋ ਸਤੰਬਰ ਤੱਕ ਜਿਹੜਾ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਮੀਂਹ ਦੀ ਸਥਿਤੀ ਰਹੇਗੀ। ਤਿੰਨ ਤਰੀਕ ਨੂੰ ਆਈਐਮਡੀ ਦੇ ਮੁਤਾਬਕ ਮੌਸਮ ਸਾਫ਼ ਹੋਣ ਦੀ ਸਥਿਤੀ ਸਾਹਮਣੇ ਆਵੇਗੀ। ਤਾਂ ਰੂਪਨਗਰ ਦੇ ਵਿੱਚ ਵੀ ਲਗਾਤਾਰ ਸਤਲੁਜ ਦਰਿਆ ਤੋਂ ਡਰਾਵਣੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਰਜੋਤ ਬੈਂਸ ਦਾ ਸਾਫ਼ ਤੌਰ ਤੇ ਕਹਿਣਾ ਕਿ ਕੋਈ ਪੈਨਿਕ ਨਾ ਕ੍ਰੀਏਟ ਕੀਤਾ ਜਾਵੇ ਤੇ ਜਿਹੜੇ ਡੀਐਸਪੀ ਨੇ ਉਹ ਵੀ ਮੌਕੇ ਤੇ ਮੌਜੂਦ ਨੇ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਕੋਈ ਗਲਤ ਅਫਵਾਹ ਸੋਸ਼ਲ ਮੀਡੀਆ ਤੇ ਫੈਲਾਉਂਦਾ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸਹਿਯੋਗੀ ਕਰਨ ਦੇ ਨਾਲ ਪੁਲਕਿਤ ਕੁਮਾਰ, PUNJAB NEWS LIVE।